ਵਾਹਿਗੁਰੂ ਜੀ, ਹੁਣ ਅਸੀਂ ਪਿੰਦੇ ਦੀ ਬਹਿਕ ਤੇ ਪਹੁੰਚ ਗਏ ਆਂ। ਤੇ ਵੇਖੋ ਇੱਥੋਂ ਦੇ ਹਾਲਾਤ। ਇੱਥੇ ਨਾ ਰੇਤਾ ਪਾ ਗਿਆ ਪਰਮੇਸ਼ਰ, ਬਹੁਤ ਜ਼ਿਆਦੀ ਰੇਤਾ ਪੈ ਗਈ ਆ। ਉਹਦੀ ਬਹਿਕ ਦੇ ਨਾਲ ਨਾਲ ਪਾਣੀ ਐਂ ਰੜਕ ਕੇ ਆਉਂਦਾ। ਬਾਕੀ ਪਤਾ ਨਹੀਂ ਉਹਨੇ ਕਿਹੜੇ ਕਿਹੜੇ ਰੰਗ ਵਿਖਾਉਣੇ ਆ। ਤੇ ਆਹ ਉਹਦੀ ਇੱਥੇ ਮੋਟਰ, ਇੰਜਣ ਤੇ ਆਹ ਨਲਕਾ ਵੇਖੋ, ਜਿੱਥੋਂ ਆਪਾਂ ਪਾਣੀ ਪੀਂਦੇ ਹੁੰਦੇ ਹਾਂ। ਉਹਦੀ ਧੌਣ ਹੀ ਨੰਗੀ ਆ, ਉਤਰਾ ਪਾਣੀ ਪੀ ਸਕੀਦਾ ਵਾ। ਤੇ ਅੰਦਰ ਭਾਂਡੇ ਪਏ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਸਾਹਿਬ ਦੇ ਭਾਂਡੇ ਆ, ਉਹ ਵੀ ਲੈ ਕੇ ਆਉਂਦੇ ਆ। ਸੋ ਤੁਹਾਨੂੰ ਉਹ ਸਫੈਦਾ ਵਿਖਾਉਣਾ ਮੈਂ। ਜਿਹੜੇ ਸਿੰਘ ਆਉਂਦੇ ਰਹੇ ਆ, ਉਹਨਾਂ ਨੂੰ ਬਖੂਬੀ ਪਤਾ ਲੱਗ ਜਾਣਾ ਵਾ ਵੀ ਬੱਲੇ ਬੱਲੇ, ਇੱਥੇ ਵੀ ਕੰਮ ਖਰਾਬ ਹੀ ਆ, ਸਾਰਾ ਕਰ ਗਿਆ। ਉਹ ਜਿਹੜੇ ਆਪਾਂ ਲਾਏ ਸੀ ਕਰੇਟ, ਉਹ ਸਾਰੇ ਲੈ ਗਿਆ। ਸਫੈਦਾ ਅੜਿਆ ਵਾ ਇੱਥੇ, ਪਾਣੀ ਬੈਕ ਬਹੁਤ ਘੁੰਮਦਾ। ਤੇ ਇਹ ਵੀ ਕੋਈ ਲੱਗਦਾ ਨਹੀਂ ਕੋਈ ਸਥਿਤੀ ਕਾਬੂ 'ਚ ਆ, ਕਿਉਂਕਿ ਵੱਢੀ ਆਉਂਦਾ ਦਿਨ ਭਰ ਰਾਤ, ਰੌਲੇ ਵਾਲੀ ਗੱਲ ਹੀ ਆ। ਤੇ ਇੱਥੋਂ ਸਿੱਧਾ ਫਿਰ ਤੇ ਬੈਕ ਨੂੰ ਖਤਰਾ। ਸੋ ਮਹਾਰਾਜ ਮਿਹਰ ਕਰਨ, ਪਾਣੀ ਗਾਂਹ ਨੂੰ ਤੇ ਬੜਾ ਭੱਜਦਾ, ਲੇਕਿਨ ਕੁਛ ਆਪਣੇ ਪਿੰਡ ਵੱਲ ਨੂੰ ਪਈ ਜਾਂਦਾ, ਅੱਧਾ ਕੁ ਪਾਣੀ ਆਪਣੇ ਪਿੰਡ ਵੱਲ ਨੂੰ ਪਈ ਜਾਂਦਾ। ਸੋ ਇਹੀ ਆ ਹਾਲਾਤ ਤਾਂ। ਆ ਵੀ ਇੱਥੋਂ ਵੱਢੀ ਜਾਂਦਾ ਇਹਨੂੰ। ਤੇ ਸਾਹਮਣੇ ਪਿੰਦੇ ਦੀ ਬੈਕ ਨੂੰ ਸਾਹਮਣੇ ਅਸੀਂ ਖੜ੍ਹੇ ਆਂ। ਆ ਪਾਣੀ ਲੱਦ ਕੇ ਲੈ ਕੇ ਚੱਲੇ ਪਿੰਡ, ਜਿਹੜੇ ਸਿੰਘ ਆਉਂਦੇ ਉਹਨਾਂ ਨੂੰ ਛਕਾਵਾਂਗੇ, ਜਿਹੜੇ ਕੋਈ ਆਪਣੀ ਸੰਸਥਾ ਆਉਂਦੀਆਂ ਉਹਨਾਂ ਨੂੰ ਛਕਾਵਾਂਗੇ ਪਾਣੀ। ਨਾਲੇ ਉਹ ਪਰੇ ਸਰੂ ਵਾਲਿਆਂ ਨੇ ਲਾਇਆ ਮੋਰਚਾ, ਉੱਧਰ ਪਾਣੀ ਪਹੁੰਚਾ ਦਾਂਗੇ। ਸੋ ਆਹ ਵੇਖੋ, ਇਹ ਵੱਟ ਜਿਹੀ ਰਹਿਣ ਤੀ ਉਹਨੇ ਪਰਮੇਸ਼ਰ ਨੇ, ਇਹਨੂੰ ਵੀ ਅੱਧਾ ਖੱਗਤਾ ਜਿੱਥੇ ਆਪਾਂ ਜਨਰੇਟਰ ਰੱਖਿਆ ਸੀ। ਸੋ ਇਹਨੂੰ ਵੀ ਖੱਗਤਾ ਤੇ ਇਹ ਵੀ ਲੱਗਦਾ ਹੋ ਸਕਦਾ ਆਰ ਪਾਰ ਹੀ ਹੋਵੇ ਕੰਮ ਇਹਦਾ ਵੀ। ਸੋ ਮਹਾਰਾਜ ਮਿਹਰ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ। ਆਹ ਵੇਖੋ ਹੋਰੀ ਤੁਰਿਆ ਆਉਂਦਾ, ਆ ਵੀ ਸਾਰੇ ਨੂੰ ਰੱਖ ਲਿਆ ਖੱਗਾ। ਬਹੁਤ ਜ਼ਿਆਦਾ ਪਾਣੀ ਦਾ ਵਹਾਅ ਤੇਜ਼ ਆ। ਇੱਥੋਂ ਆਪਾਂ ਸਫੈਦੇ ਵੱਢੇ। ਸੋ ਮਿਹਰ ਕਰਨ ਮਹਾਰਾਜ ਸੱਚੇ ਪਾਤਸ਼ਾਹ, ਬਹੁਤ ਜ਼ਿਆਦਾ ਕੰਮ ਖਰਾਬ ਆ। ਇਹ ਸਾਰਾ ਹੀ ਇਹਨੇ ਰੱਖ ਲਿਆ ਅੱਗੇ, ਹੁਣ ਠੱਡਾ ਰੱਖੀ ਤੁਰਿਆ ਆਉਂਦਾ ਇਹ ਛੱਡੂ। ਟਰਾਂਸਫਾਰਮਰ ਨੂੰ ਸਿੱਧਾ ਖੱਗਾ ਰੱਖਿਆ ਇਹਨੇ। ਬਾਕੀ ਮਿਹਰ ਹੀ ਕਰੇ ਮਹਾਰਾਜ, ਵੇਖੋ ਹੁਣ ਕਿੱਥੋਂ ਤੱਕ ਗੱਲ ਜਾਂਦੀ ਆ। ਸੋ ਇੰਨੀ ਕੁ ਅਪਡੇਟ ਸੀ ਅੱਜ ਦੀ। ਮਹਾਰਾਜ ਮਿਹਰ ਕਰਨ, ਅੱਗੇ ਵੀਡੀਓ ਬਹੁਤ ਲੰਮੀ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਇੱਥੇ ਸੱਟ ਵੱਧ ਗਈ, ਉਹ ਜਿਹੜਾ ਵਧਿਆ ਸੀ ਨਾ, ਉਹ ਟੁੱਟ ਗਿਆ ਵਾ।
ਹਾਂ, ਉਹ ਟੁੱਟ ਗਿਆ ਨਾ ਉੱਥੋਂ।
ਟੁੱਟ ਗਿਆ ਤੇ ਪਾਣੀ ਇੱਕੇ ਦਮ ਡਿੱਗਾ।
ਜਿਹੜੀ ਪ੍ਰਧਾਨ ਨੇ ਵੀਡੀਓ ਪਾਈ ਹੈ ਨਾ।
ਆਹੋ, ਹੁਣ ਸਪੀਡ ਬੜੀ ਹੋ ਗਈ ਆ। ਇਹ ਤੇ ਖਲੋਤਿਆਂ ਖਲੋਤਿਆਂ ਸਪੀਡ ਵੱਧ ਗਈ ਆ ਤੇ।
ਆਪਣੇ ਵੇਂਹਦੇ
ਆ ਵੇ, ਆ ਸਾਡੇ ਹੁਣ ਕੋਠਿਆਂ ਲਾਗੋਂ ਵੇ।
ਰੇਤਾ ਪਈ, ਉਹ ਖੋਰਚੀ ਨੇ ਫਿਰ।
ਅੱਗੇ ਤੇ ਇੱਥੇ ਪਾਣੀ ਖਲੋ ਕੇ ਚੱਲਦਾ ਸੀ।
ਪਹਿਲਾਂ ਪਾਣੀ ਜਦੋਂ ਆਪਾਂ 15 ਕੁ ਮਿੰਟ ਪਹਿਲਾਂ ਇੱਥੇ ਖਲੋਤੇ, ਉਦੋਂ ਇੰਨਾ ਪਾਣੀ ਨਹੀਂ ਹੈਗਾ ਸੀ।
ਚੱਲਦਾ ਪਾਣੀ ਹੁਣ ਤੇਜ਼ ਹੋ ਗਿਆ।
ਪਾਣੀ ਵੱਧਦਾ ਜਾਂਦਾ।
ਉਹ ਨਹੀਂ, ਉਹ ਟੁੱਟਣ ਦੀ ਫਰਕ ਹੋਇਆ ਵਾ। ਹਾਂ। ਉਹ ਨਹੀਂ ਉਹ ਤਿੰਨ ਚਾਰ ਕਰਮਾਂ ਦਾ ਉਹ ਟੁੱਟ ਗਿਆ ਵਾ।
ਇਹ ਜਾਣੀ ਕਿ ਉਧਰ ਨੂੰ ਪਰਲੇ ਪਾਸੇ ਸਪੀਡ ਘਟ ਗਈ ਹੋਣੀ ਆ ਥੋੜੀ ਜਿਹੀ, ਹਨਾ?
ਉਧਰ ਨੂੰ ਘਟ ਗਈ ਨਹੀਂ, ਟੁੱਟਣ ਨਾਲ ਉਹ ਰੇਤਾ ਉੱਤੋਂ ਨਹੀਂ ਆਉਂਦਾ ਪਿਆ।
ਫਿਰ ਇਹਨੂੰ ਹੁਣ ਰੇਤਾ ਜਿੱਧਰ ਨੂੰ ਪਈ ਇੱਧਰ ਨੂੰ ਹੋ ਗਿਆ ਜ਼ਿਆਦਾ, ਹਨਾ?
ਵਾਹਿਗੁਰੂ ਜੀ। ਚਲੋ ਆਪਾਂ ਥੋੜੇ ਟਾਈਮ ਵਿੱਚ ਬਾਹਲੀਆਂ ਗੱਲਾਂ ਕਰ ਲਈਏ। ਅਸੀਂ ਪਹੁੰਚ ਗਏ ਹਾਂ ਪਿੰਦੇ ਦੀ ਬਹਿਕ ਵਾਲੇ ਤੋੜ ਤੇ। ਪਾਣੀ ਦਾ ਵਹਾਅ ਬਹੁਤ ਤੇਜ਼ ਆ, ਬਹੁਤ ਜ਼ਿਆਦਾ ਸੱਟ ਵਾ। ਰਹਿ ਗਈ ਗੱਲ ਤੋੜ ਹੋਏ ਦੀ, ਕੁਦਰਤ ਬੜੀ ਡਾਢੀ ਆ ਤੇ ਅਜੇ ਵੀ ਬਹੁਤ ਕੁਝ ਕਰਨ ਡਈ ਆ। ਇਹਨੂੰ ਵੀ ਸੁੱਟ ਲੈਣ ਲੱਗੀ ਆ। ਪਹਿਲਾਂ ਤੇ ਤੁਹਾਨੂੰ ਵਿਖਾਉਣੇ ਤੋੜ ਬਹੁਤ ਵੱਡਾ, ਬਾਹਲਾ ਵੱਡਾ ਵੀ ਨਹੀਂ ਕਹਿ ਸਕਦੇ, 20 ਕੁ ਕਰਮਾਂ 'ਚ ਹੀ। ਲੇਕਿਨ ਜਿਹੜਾ ਆਹ ਕਹਾਣੀ ਆ, ਆਹ ਜਿਹੜੀ ਕਹਾਣੀ ਵਾਪਰਦੀ ਜਾਂਦੀ ਆ, ਕਿੱਡੀ ਢੇੜ ਪਾਟ ਗਈ।
ਜਾਣ ਦੇ ਗੁੱਸੇ ਨੂੰ ਜਾਣ ਦੇ, ਕਰਦੇ ਕਿਰਪਾ ਹੋਣੀ ਪਰਾਂ ਲੈ ਜਾ।
ਤੇ ਇਹਨੂੰ ਵੀ ਸੁੱਟ ਲੈਣਾ ਇਹਨੇ। ਵੇਖੋ ਵਹਾਅ, ਪਾਣੀ ਦਾ ਵਹਾਅ ਵੇਖੋ, ਬਹੁਤ ਜ਼ਿਆਦਾ ਪਾਣੀ ਦਾ ਵਹਾਅ ਤੇਜ਼ ਆ। ਪਿੰਦੇ ਦੀ ਬੈਕ ਦੇ ਵਿੱਚ ਪਾਣੀ ਵੜਿਆ, ਲੇਕਿਨ ਉਧਰ ਵੀ ਤੁਹਾਨੂੰ ਦਵਾਂਗੇ ਅਪਡੇਟ। ਇੱਧਰ ਦੀ ਪਹਿਲਾਂ ਸੁਣ ਲਓ, ਆਲੀ ਵਾਲੀ ਸਾਈਡ ਦੀ। ਇਹ ਲਗਾਤਾਰ ਸੁੱਟੀ ਆਉਂਦਾ, ਲਗਾਤਾਰ ਸੁੱਟੀ ਆਉਂਦਾ, ਢਿੱਗ ਫੇਰ ਡਿੱਗਣ ਨੂੰ ਤਿਆਰ ਵਾ। ਉਤਰਾ ਵੈਸੇ ਤੋੜ ਤੇ ਨਹੀਂ ਏਡਾ ਵੱਡਾ ਹੋਇਆ, ਮੈਂ ਮੰਨਦਾ ਵਾਂ ਵੀ 20, 25 ਕਰਮਾ ਹੋਊ ਲਾਡੀ।
ਹਾਂ ਹਾਂ, 25 ਕਰਮਾ ਹੈਗਾ।
25 ਕਰਮਾਂ ਦਾ ਸੀ ਤੇ ਲੇਕਿਨ ਉਹ ਢਾਈ ਆਉਂਦਾ ਚਾਚਾ, ਉਹਨੂੰ ਢਾਈ ਆਉਂਦਾ ਅਜੇ ਵੀ ਹੋਵੇ।
ਢਾਈ ਆਉਂਦਾ ਵਾ, ਢਾਈ ਆਉਂਦਾ।
ਤੇ ਇਹ ਤੇ ਅੱਗੋਂ ਪਾਣੀ ਬਹੁਤ ਛੋਟਾ, ਦੇਖੋ ਪਾਣੀ ਰੜਕ ਕੇ ਜਾਂਦਾ। ਅੱਗੋਂ ਪਾਣੀ ਬਹੁਤ ਛੋਟਾ ਵਾ। ਅਸੀਂ ਸੋਚਦੇ ਹਾਂ ਵੀ ਜੇ ਕਿਤੇ ਅੱਗੋਂ ਪਾਣੀ 2-2 3-3 ਇੰਚੀ ਹੁੰਦਾ ਤੇ ਸ਼ਾਇਦ ਵੱਜਣ ਦੇ ਚਾਂਸ ਸੀ। ਬਾਕੀ ਕੁਦਰਤ ਵਾ, ਜੇ ਬਿਲਕੁਲ ਪਾਣੀ ਡੈਮ ਚੋਂ ਘਟਾ ਦਿੰਦੇ ਆ ਤੇ ਫਿਰ ਹੋ ਸਕਦਾ ਚਾਂਸ ਆਪਣੇ ਆਪ ਹੀ ਇਹ ਬੰਦ ਹੋ ਜਾਵੇ, ਕਿਉਂਕਿ ਜੇ ਪਾਣੀ ਘਟ ਗਿਆ ਤੇ ਜਿਹੜੇ ਹਿਸਾਬ ਨਾਲ ਅਸੀਂ ਅੱਗੇ ਰੇਤਾ ਪਈ ਵੇਖ ਕੇ ਆਏ ਆ, ਇੱਥੇ ਰੇਤਾ ਪਾਤੀ ਉਹਨੇ ਸਾਰੀ ਐ ਪੈਲੀ 'ਚ।
ਬੜਾ ਮਾਰਦਾ ਟੋਆ।
ਆ ਜਿਹੜੀ ਪਈ ਹੁੰਦੀ ਸੀ ਇੱਥੇ ਡੋਬ ਜੀ, ਉਹ 'ਚ ਵੀ ਰੇਤਾ ਪਾ ਗਿਆ। ਇੱਥੇ ਬੇੜੀ ਸਾਡੀ ਥੱਲੇ ਲੱਗਦੀ ਆਈ ਆ। ਸੋ ਹਾਲਾਤ ਕੋਈ ਬਾਹਲੇ ਵਧੀਆ ਨਹੀਂ ਇੱਥੋਂ ਦੇ। ਤੇ ਆ ਵੇਖੋ ਕਿੱਡੀ ਢਿੱਗ ਸੁੱਟਣ ਲੱਗਾ। ਆ ਜਾਓ ਫਿਰ ਚਾਚਾ, ਇੱਥੋਂ ਰਸਤਾ ਬੰਦ ਹੋ ਜਾਣਾ, ਢਿੱਗ ਸੁੱਟ ਲਈ ਉਹਨੇ। ਆ ਜਾਓ। ਤੇ ਆਹ ਬਹੁਤ ਵੱਡੀ ਢਿੱਗ ਸੁੱਟਣ ਲੱਗਾ, ਆ ਵੇਖੋ। ਹਾਂ, ਉਹੀ ਕੱਲ।